ਮਕਾਓ ਦੇ ਹੋਟਲ ਦਾ ਨਜ਼ਾਰਾ, ਪੂਰਾ ਆਲੀਸ਼ਾਨ ਬਣਿਆ ਵਾ ਹੋਟਲ। ਹੋਟਲ ਦੇ ਜਿਵੇਂ ਦੱਸਿਆ ਸੀ ਨਾ, ਬਿਲਕੁਲ ਸਾਹਮਣੇ ਵਾਲੇ ਪਾਸੇ ਏਅਰਪੋਰਟ, ਬਿਲਕੁਲ ਫਰੰਟ ਤੇ ਏਅਰਪੋਰਟ ਆ। ਤੇ ਆਹ ਤੁਸੀਂ ਦੇਖ ਸਕਦੇ ਆ ਏਅਰਪੋਰਟ ਦਾ ਰਨਵੇ। ਆਈਲੈਂਡ ਹੋਣ ਕਰਕੇ ਜਗ੍ਹਾ ਜੁਗਾ ਭਰ ਕੇ ਹੀ ਇਹਨਾਂ ਨੇ ਰਨਵੇ ਬਣਾਏ ਵੇ ਆ। 1, 2, 3, 4 ਪਲੇਨ ਖੜ੍ਹੇ ਆ। ਉਹ ਇੱਕ ਦੋ ਰਨਵੇ 'ਤੇ ਤੁਰੇ ਜਾਂਦੇ ਆ ਤੇ ਇੱਕ ਇੱਧਰ ਖੜ੍ਹਾ। ਪੂਰੀ ਰੌਣਕ ਆ ਜਾਣੀ। ਆਹ ਸਾਰਾ ਏਅਰਪੋਰਟ ਆ, ਜਿਹੜੀ ਛੱਤ ਜਿਹੀ ਦਿਖਦੀ ਆ। ਇਹ ਹੈਗਾ ਹੋਟਲ ਦਾ ਰੈਸਟੋਰੈਂਟ। ਹੋਟਲ ਦੀ ਮੇਨ ਐਂਟਰੈਂਸ ਤੇ ਨਾ ਸਾਰੀ ਚੀਨੀ ਸੈਨਾ ਖੜ੍ਹੀ ਆ, ਪੁਰਾਣੇ ਸਮੇਂ ਦੀ ਸੈਨਾ ਬਣਾ ਕੇ ਖੜ੍ਹਾਈ ਵੀ ਆ। ਕੋਈ ਕਿੱਧਰ ਖੜ੍ਹਾ ਤੇ ਕੋਈ ਕਿੱਧਰ ਖੜ੍ਹਾ। ਇੱਧਰ ਨੂੰ ਵੀ ਖਾਸੀ ਦੂਰ ਤੱਕ ਖੜ੍ਹੀ ਆ ਸੈਨਾ। ਉਹ ਸਾਹਮਣੇ ਏਅਰਪੋਰਟ ਦਾ ਡਿਪਾਰਚਰ ਗੇਟ ਆ ਤੇ ਆਹ ਹੋਟਲ ਦਾ ਗੇਟ ਆ, ਜਿਵੇਂ ਕੱਲ੍ਹ ਦੱਸਿਆ ਸੀ ਤੁਹਾਨੂੰ। ਲੈ ਵੀ ਖੜ੍ਹ ਜਾ ਮੁੰਡਿਆ, ਤੇਰੀ ਫੋਟੋ ਖਿੱਚ ਦਈਏ। ਹਾਂਜੀ, ਅੱਜ ਦਾ ਬਲੌਗ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਰਪਾ ਕਰਕੇ ਯਾਰ ਚੈਨਲ ਨੂੰ ਨਾ ਸਬਸਕ੍ਰਾਈਬਰ, ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ, ਫਿਰ ਤਾਂ ਕਿ ਅਸੀਂ ਉਹੋ ਜਿਹਾ ਜਿਹੜਾ ਹੈਗਾ ਸਿਸਟਮ ਬੋਲਣ ਵਾਲਾ ਜਾਂ ਕੋਈ ਤੁਹਾਨੂੰ ਜਾਣਕਾਰੀ ਜਿਹੜੀ ਲੋੜ ਆ ਉਹ ਪਾ ਸਕੀਏ। ਤੇ ਕੱਲ੍ਹ ਤੁਸੀਂ ਦੇਖਿਆ ਆਪਾਂ ਰਾਤ ਦਾ ਸੀਨ ਜਿਹੜੇ ਮਕਾਓ ਦੇ ਸੀਗੇ ਆ, ਪਿੱਛੇ ਸਾਡੇ ਵਨੀਸ਼ਨ ਹੋਟਲ ਦਿਖ ਰਿਹਾ, ਤੁਸੀਂ ਦੇਖ ਰਹੇ ਹੋ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਮਕਾਓ ਦੀਆਂ ਕੁਝ ਜਗ੍ਹਾ ਦਿਖਾਵਾਂਗੇ ਤੇ ਹੋਰ ਫਿਰ ਵਾਪਸੀ ਸ਼ਾਮ ਨੂੰ hongkong ਦੀ ਹੋਊਗੀ ਤੇ hongkong ਤੋਂ ਫਿਰ ਚਾਈਨਾ ਵੱਲ ਨੂੰ ਚੱਲਾਂਗੇ। ਸੋ ਕਿਰਪਾ ਕਰਕੇ ਵੀਡੀਓ ਦੇ ਨਾਲ ਜੁੜੇ ਰਹੋ, ਦੇਖਦੇ ਰਹੋ, ਦਿਖਾਉਂਦੇ ਰਹੋ, ਸ਼ੇਅਰ ਕਰਦੇ ਰਹੋ ਤੇ ਇਹਦੇ ਨਾਲ ਸਾਡਾ ਹੌਸਲਾ ਵੱਧਦਾ। ਸੋ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕੱਲ ਤੁਸੀਂ ਆਹੀ ਏਰੀਆ ਦੇਖਿਆ ਸੀਗਾ ਰਾਤ ਵਾਲਾ, ਰਾਤ ਦੇ ਸਮੇਂ ਦੇ ਵਿੱਚ ਕਿਵੇਂ ਜਗਮਗ ਜਗਮਗ ਕਰਦਾ ਸੀ, ਤੇ ਹੁਣ ਤੁਸੀਂ ਦੇਖ ਰਹੇ ਹੋ ਦਿਨ ਦੇ ਟਾਈਮ। ਅੱਜ ਧੁੱਪ ਨਿਕਲੀ ਨਹੀਂ, ਬੱਦਲਵਾਈ ਪੂਰੀ ਆ। ਤੇ ਆਹ ਉਹੀ ਚੌਂਕ ਆ ਜਿਹਦੇ ਉੱਤੋਂ ਦੀ ਰਾਤ ਦੀ ਆਪਾਂ ਗਏ ਸੀ। ਉਹ ਸਾਹਮਣੇ ਅਪਾਰਟਮੈਂਟ ਬਣੇ ਹੋਏ ਆ ਤੇ ਇੱਧਰ ਵੀ ਉਹੀ ਗੱਲਾਂ ਬਾਤਾਂ। ਹਾਂ, ਪਾਣੀ ਆ ਵਿੱਚ, ਵਾਟਰ ਬਾਡੀ ਬਣਾਈ ਵੀ ਆ ਤੇ ਅੱਗੇ ਬਾਜ਼ਾਰ ਆ ਸਾਰਾ। ਜਿਹੜੇ ਵਿਚਾਰੇ ਰਾਤ ਵਾਲੇ ਸੀ, ਕੰਮਾਂ ਕਾਰਾਂ ਵਾਲੇ, ਸੌਰੀ ਕੰਮਾਂ ਕਾਰਾਂ ਵਾਲੇ ਨਹੀਂ ਕਹਿਣਾ ਸੀ, ਟੂਰਿਸਟ ਘੁੰਮਣ ਫਿਰਨ ਵਾਲੇ, ਉਹ ਦੇਰ ਰਾਤ ਤੱਕ ਸਾਡੇ ਵਾਂਗੂ 2-2:30 ਵਜੇ ਤੱਕ ਘੁੰਮਦੇ ਫਿਰਦੇ ਰਹੇ, ਫਿਰ ਜਾ ਕੇ ਹੋਟਲਾਂ 'ਚ ਟਿਕ ਗਏ। ਤੇ ਜਿਹੜੇ ਹੁਣ ਇਸ ਵੇਲੇ ਸੜਕਾਂ 'ਤੇ ਉਹੀ ਦਿਖਦੇ ਆ ਜਿਹੜੇ ਕੰਮਾਂ ਕਾਰਾਂ ਵਾਲੇ ਡਿਊਟੀਆਂ 'ਤੇ ਚੱਲੇ ਆ, ਉਹੇ ਜਿਹੇ ਬੰਦੇ ਹੀ ਆ। ਤੇ ਅਸੀਂ ਹੁਣ ਸਾਡੀ ਇੱਥੋਂ ਬੱਸ ਚੱਲਣੀ ਆ, ਅਸੀਂ hongkong ਨੂੰ ਜਾਣਾ ਬੱਸ ਲੈ ਕੇ, ਤਾਂ ਕਰਕੇ ਅਸੀਂ ਜਲਦੀ ਆ ਗਏ ਆ ਕਿਉਂਕਿ ਬੱਸ ਦਾ ਟਾਈਮ ਜਲਦੀ ਸੀ, ਲੇਟ ਵਾਲੀਆਂ ਬੱਸਾਂ ਮਿਲਦੀਆਂ ਹੀ ਨਹੀਂ ਸੀ। ਸੋ ਅਸੀਂ ਵੀ ਆਪਦੇ ਅੱਡੇ ਤੱਕ ਪਹੁੰਚਦੇ ਹਾਂ, ਟੈਚੀ ਰੋੜੀ ਜਾਂਦੇ ਹਾਂ, ਮਗਰ ਮੂਹਰੇ ਟਾਇਰ ਲੱਗੇ ਹੋਏ ਆ। ਟੈਚੀਆਂ ਦੇ ਟਾਇਰ ਵੀ ਇੱਥੇ ਹੀ ਚੈੱਕ ਹੁੰਦੇ ਆ ਵੀ ਕਿਵੇਂ ਜਾਂਦੇ ਆ। ਹੋਟਲ ਨਾਲ ਹੀ ਸੀਗਾ, ਕੋਈ ਬਾਹਲਾ ਦੂਰ ਨਹੀਂ ਸੀਗਾ। ਅਸੀਂ ਕਿਹਾ ਕੀ ਟੈਕਸੀ ਗੱਡੀ ਗੁੱਡੀ ਲੈਣੀ ਆ, ਤੁਰ ਕੇ ਹੀ ਚੱਲਦੇ ਆ, ਨਾਲੇ ਸਵੇਰ ਦਾ ਨਜ਼ਾਰਾ ਦੇਣੇ ਜਾਂਦੇ ਆ। ਇਹ ਬੱਸ ਸੈਕਸ਼ਨ ਆ ਗਿਆ, ਬੱਸ ਸਟਾਪ ਆ ਗਿਆ, ਉੱਤੇ ਬੱਸਾਂ ਦੇ ਨੰਬਰ ਲਿਖੇ ਹੋਏ ਆ ਤੇ ਆ ਖੜਨ ਨੂੰ ਜਗ੍ਹਾ ਆ ਗਈ। ਇੱਥੇ ਸਾਰਾ ਚਾਰਟ ਲੱਗਿਆ ਵਾ ਵੀ ਕਿੰਨਾ ਨੰਬਰ ਬੱਸ ਕਿੱਧਰ ਨੂੰ ਜਾਣੀ ਆ ਤੇ ਕਿੰਨੇ ਕਿੰਨੇ ਮਿੰਟ ਬਾਅਦ ਆਉਣੀ ਆ। ਉਹ ਆ ਵੱਡੇ ਵੱਡੇ ਹੋਟਲ ਤੇ ਮਾਰਕੀਟ ਪਲਾਜ਼ੇ ਆ ਗਏ। ਮਤਲਬ ਇਹ ਸਾਰਾ ਕੁਝ ਦੇਖ ਕੇ ਇਹ ਲੱਗਦਾ ਵੀ ਯਾਰ ਜਿਹੜੀ ਮਿੱਟੀ ਘੱਟਾ ਨਾ, ਉਹ ਤਾਂ ਆਪਣੇ ਮੁਲਕ 'ਚ ਹੀ ਰਹਿ ਗਿਆ।
ਇੱਥੇ ਨਾ ਕਿਸੇ ਹੋਟਲ 'ਚ ਦੇਖਦੇ ਆ, ਨਾ ਕਿਸੇ ਮਤਲਬ ਕਿਸੇ ਆ ਜਿਵੇਂ ਹੁਣ ਆਪਾਂ ਤੁਰੇ ਜਾਂਦੇ ਆ, ਲੱਗਦਾ ਤੁਹਾਨੂੰ ਕਿਤੇ ਮਿੱਟੀ? ਤੇ ਦੂਜੀ ਗੱਲ ਇੱਥੇ ਇਹ ਦੇਖਣ ਨੂੰ ਆਈ ਆ ਵੀ ਜਿਹੜੇ ਤਾਂ ਕੰਮ ਹੈਗੇ ਆ ਕਿਸੇ ਨੌਨ ਇੱਥੋਂ ਦੇ ਰੈਜ਼ੀਡੈਂਟ ਦੇ, ਬਾਹਰਲੇ ਬੰਦਿਆਂ ਦੇ, ਉਹਨਾਂ ਕੋਲੇ ਤਾਂ ਹਲੇ ਕਿਸੇ ਬਾਹਰਲੇ ਸੂਬੇ ਦਾ ਕੋਈ ਬੰਦਾ ਕੰਮ ਕਰਦਾ। ਜਿਹੜੇ ਇੱਥੋਂ ਦੇ ਹੋਟਲ ਆ, ਇੱਥੋਂ ਦੇ ਲੋਕਲ ਲੋਕਾਂ ਦੇ, ਉਹਨਾਂ ਦੇ ਕੋਲੇ ਕੋਈ ਵੀ ਮਤਲਬ ਇੱਥੋਂ ਦਾ ਨੌਨ ਰੈਜ਼ੀਡੈਂਟ ਨਹੀਂ ਕੰਮ ਕਰਦਾ, ਚਾਹੇ ਉਹਨਾਂ ਨੂੰ ਇੰਗਲਿਸ਼ ਆਉਂਦੀ ਆ ਚਾਹੇ ਨਹੀਂ ਆਉਂਦੀ। ਇੱਥੋਂ ਤੱਕ ਕਿ ਆ ਵੱਡੇ ਵੱਡੇ ਹੋਟਲ ਆ, ਇਹਨਾਂ ਦੇ ਵਿੱਚ ਵੀ ਇੰਗਲਿਸ਼ ਬੋਲਣ ਵਾਲੇ ਹੈ ਨਹੀਂ ਗੇ। ਜੇ ਯਾਨੀ ਤੁਸੀਂ ਪਾਣੀ ਵੀ ਮੰਗਣਾ ਵਾ, ਉਹਦੀ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ, ਫੇਰ ਹੀ ਤੁਸੀਂ ਦੱਸ ਸਕਦੇ ਆ। ਬੱਸਾਂ ਬੁੱਸਾਂ 'ਤੇ ਚੜ੍ਹਨਾ ਤਾਂ ਬਹੁਤ ਵੱਡੀ ਗੱਲ ਆ ਲੈਂਗੁਏਜ ਦੀ। ਮਤਲਬ ਜੇ ਕਿਸੇ ਨੂੰ ਮਰਜ਼ੀ ਪੁੱਛ ਲਓ, ਕੋਈ ਸਮਝ ਹੀ ਨਹੀਂ ਆਉਂਦੀ ਕਿਸੇ ਨੂੰ, ਪੁੱਛੀ ਜਾਓ, ਡਰਾਈਵਰ ਨੂੰ ਪੁੱਛ ਲਓ, ਸਟੇਸ਼ਨ ਮਿਸ ਹੋ ਗਿਆ ਹੋ ਗਿਆ। ਬਸ ਤੁਸੀਂ ਆਪਦੀ ਜਿੰਨੀ ਕੁ ਤੁਹਾਨੂੰ ਨੌਲੇਜ ਹੈਗੀ ਆ ਜਾਂ ਤੁਸੀਂ ਜਿੰਨਾ ਕੁ ਸਟੱਡੀ ਕੀਤਾ, ਉਹਦੇ ਨਾਲ ਹੀ ਇੱਥੇ ਤੁਰ ਫਿਰ ਸਕਦੇ ਆ, ਅਦਰਵਾਈਜ਼ ਔਖਾ ਕੰਮ। ਕ੍ਰਿਸਮਸ ਦਾ ਹਰ ਪਾਸੇ ਜ਼ੋਰ ਆ। ਕ੍ਰਿਸਮਸ ਦੀ ਪੂਰੀ ਡੈਕੋਰੇਸ਼ਨ ਹੋਈ ਵੀ ਹੈ, ਕਿਉਂਕਿ ਅੱਜ ਹੋ ਗਈ 23 ਦਸੰਬਰ ਤੇ 25 ਦਸੰਬਰ ਦੀ ਕ੍ਰਿਸਮਸ ਆ। ਤੇ ਘੁੰਮਣ ਫਿਰਨ ਵਾਲਿਆਂ ਨੇ ਸਵੇਰ ਤੋਂ ਹੀ ਕੰਮ ਸ਼ੁਰੂ ਕਰਤਾ, ਫੋਟੋਆਂ ਫਾਟੋਆਂ ਦਾ ਦੌਰ ਪੂਰਾ ਚੱਲ ਰਿਹਾ। ਇੱਥੇ ਕਈ ਲੋਕਾਂ ਨੂੰ ਠੰਡ ਵੀ ਨਹੀਂ ਲੱਗਦੀ, ਮੈਂ ਵੇਖਿਆ। ਸਾਡੇ ਦੋ ਦੋ ਤਿੰਨ ਤਿੰਨ ਜੈਕਟਾਂ ਚਾੜ੍ਹੀਆਂ ਵੀਆਂ ਤੇ ਇੱਥੇ ਕਈ ਭਲੇ ਮਾਣਸ ਨੀਕਰਾਂ 'ਚ ਹੀ ਫਿਰਦੇ ਆ। ਡੈਕੋਰੇਸ਼ਨ ਦੇਖੋ ਪੂਰੀ ਹੋਈ ਵੀ ਹੈ ਨਾ, ਗਹਿ ਗੱਡ ਪੂਰੀ ਗੱਲਬਾਤ ਆ। ਸੋ ਆਪਾਂ ਵੜਨ ਲੱਗੇ ਹੁਣ ਵਨੀਸ਼ਨ ਹੋਟਲ ਦੀ ਲੌਬੀ 'ਚ। ਲਾਈਨ ਲੱਗ ਗਈ ਬੱਸ 'ਚ ਬਹਿਣ ਵਾਲਿਆਂ ਦੀ। ਆਹ ਕੁਛ ਵੇਟਿੰਗ 'ਤੇ ਬੈਠੇ ਆ, ਕੁਛ ਲਾਈਨ 'ਚ ਖੜ੍ਹੇ ਆ। ਉਹ ਦੇਖਦੇ ਆ ਵਾਰੀ ਕਦੋਂ ਆਉਂਦੀ ਆ। ਬੱਸ 'ਚ ਬਹਿ ਗਏ ਆ ਤੇ ਪਏ ਚੱਲ, ਟਾਈਮ ਤੋਂ 2 ਮਿੰਟ।
ਉੱਧਰ ਬਈ ਇੱਕ ਹੋਰ ਪੁਲ ਦਾ ਕੰਮ ਚੱਲੀ ਜਾਂਦਾ।
ਹਾਂ, ਨਵਾਂ ਪੁਲ ਬਣ ਰਿਹਾ ਉਹ ਉੱਥੋਂ ਤੱਕ ਬਣ ਗਿਆ।
ਉਹ ਨਾਲੋਂ ਨਾਲ ਬਣਾ, ਉਹ ਇੱਕ ਉਹ ਬਣੇ ਹੋਏ ਆ ਦੋ।
ਚੱਲਦੇ ਆ ਉਹ?
ਉਹ ਵੇਖੋ।
ਹਾਂ, ਉੱਧਰ ਦੇ ਵੀ ਚੱਲਦੇ ਆ।
ਦੋ ਤਿੰਨ ਉਹ ਬਣੇ ਹੋਏ ਆ।
ਕਨੈਕਟੀਵਿਟੀ ਪੂਰੀ ਦੇਈ ਜਾਂਦੇ ਆ।
ਆਪਣੇ ਤਾਂ ਉਦੋਂ ਬਣਨਾ ਸੀ ਜਦੋਂ ਭੈਣ ਇਹਦੇ ਤੇ 2-2 ਘੰਟੇ ਜਾਮ ਨਾ ਖੁੱਲਦਾ।
ਹਾਂ, ਇਹ ਆ ਗਿਆ ਜੀ hongkong ਮਕਾਓ ਦਾ ਬਾਰਡਰ, ਡਿਪਾਰਚਰ ਬਾਰਡਰ। ਉਧਰਲੇ ਪਾਸੇ ਬੱਸ ਨੇ ਲਾਤਾ ਸੀਗਾ ਜਿਹੜੇ 'ਚ ਆਏ ਸੀਗੇ।
ਯਾਰ ਇੱਕ ਮਿੰਟ,
ਤੇ ਆਹ ਹੁਣ ਡਿਪਾਰਚਰ ਤੇ ਆ ਗਏ ਆ।
ਉਧਰ ਟੂਰਿਸਟ ਬੱਸ ਉਹ ਨਹੀਂ,
ਆਹ ਦੇਖਣਾ ਜਿਨ੍ਹਾਂ ਦੇ ਪਰਚੀ ਜੀ ਆਪਣੇ ਨਾਲ ਦੀ ਆ ਲੱਗੀ ਵੀ ਆ, ਚੈੱਕ ਕਰ ਲਾ ਨਾ।
ਟੂਰਿਸਟ ਬੱਸ ਬੋਰਡਿੰਗ ਏਰੀਆ ਉਧਰ ਹੈ, ਉਹ ਗਲਤ ਚੱਲੇ।
ਆਹ ਸਾਰੇ ਖੜੇ। ਹਾਂ, ਆ ਇਹਨਾਂ ਦੇ ਮਗਰ ਤੁਰ ਪਈ ਇਹਨਾਂ ਨੇ।
ਉਧਰ ਜਾਣਾ, ਇਹ ਨੰਬਰ ਤੇ ਜਾਣਾ,
ਹਾਂ, ਇਹਨਾਂ ਨੇ ਪੜ੍ਹ ਲਿਆ ਹੋਊਗਾ ਬੋਰਡ। ਟੂਰਿਸਟ ਡਿਪਾਰਚਰ ਉਧਰ ਹੀ ਆ ਨਾ।
ਇਹ ਤੇ ਜਾਣਾ। ਉਹ ਵੇਖ ਟੂਰਿਸਟ ਬੱਸ ਬੋਰਡਿੰਗ ਹੈ।
ਚੱਲ ਫਿਰ ਉਹ ਅੰਦਰ ਵੀ ਬੋਰਡ ਲੱਗਿਆ ਸੀ ਉਹਨਾਂ ਦਾ। ਇੱਥੇ ਹੁਣ ਇਮੀਗ੍ਰੇਸ਼ਨ ਕਰਾ ਕੇ, ਬਹੁਤ ਵੱਡਾ ਸੈਂਟਰ ਇੱਥੇ ਵੀ ਬਣਿਆ ਵਾ, ਕੋਈ ਛੋਟਾ ਮੋਟਾ ਨਹੀਂ, ਬਹੁਤ ਕਾਊਂਟਰ ਆ। ਤੇ ਆਹ ਬਹੁਤ ਪਾਰਕਿੰਗ ਦਾ ਜੁਗਾੜ ਤੁਸੀਂ ਦੇਖ ਹੀ ਰਹੇ ਹੋ ਵੀ ਕਿੱਡਾ ਵੱਡਾ। ਉਹ ਖੜੀ ਆ ਬੱਸ ਸਾਹਮਣੇ ਉਹ ਵੇ। ਤੇ ਉੱਥੋਂ ਕਰਾ ਕੇ ਹੁਣ ਸਾਰੇ ਆਪਦੇ ਆਪਦੇ ਟੈਚੀ ਖਿੱਚੀ ਜਾਂਦੇ ਆ। ਇੱਥੋਂ ਬੱਸ 'ਚ ਬੈਠਾਂਗੇ, ਫਿਰ ਇਹ ਅੱਗੇ ਜਾ ਕੇ hongkong ਵਾਲਿਆਂ ਦਾ ਬਾਰਡਰ ਆਊਗਾ, ਉੱਥੇ ਫਿਰ ਇਹ ਬੱਸ ਛੱਡ ਦੂਗੀ। ਉੱਥੇ ਫਿਰ ਇਮੀਗ੍ਰੇਸ਼ਨ ਫਿਰ hongkong 'ਚ ਵੜਨ ਦੀ ਕਰਾਵਾਂਗੇ, ਤੇ ਇਹ hongkong 'ਚ ਐਂਟਰ ਕਰਕੇ ਫਿਰ ਉੱਥੋਂ ਉਹਨਾਂ ਦੀ ਗੱਡੀ ਫਿਰ ਚੱਕੂਗੀ, ਫਿਰ ਚੱਕ ਕੇ ਅੱਗੇ ਛੱਡ ਕੇ ਆਊਗੀ ਜਿੱਥੇ ਜਿੱਥੇ ਜਿਹਨੇ ਜਾਣਾ। ਸਾਰੇ ਇੱਕ ਵਾਰੀ ਉੱਧਰ ਨੂੰ ਜਾਂਦੇ ਆ, ਫਿਰ ਉੱਧਰੋਂ ਇੱਧਰ ਨੂੰ ਆਉਂਦੇ ਆ। ਆਹ ਖੜੀ ਆ ਜੀ ਬੱਸ, ਇਹਦੇ ਤੇ ਆਪਾਂ ਚੜਾਂਗੇ। ਸਾਰਿਆਂ ਦੇ ਮੋਢਿਆਂ ਤੇ ਸਟਿੱਕਰ ਜਿਹੇ ਲੱਗੇ ਵੇ ਆ, ਉਹ ਸਟਿੱਕਰ ਜਿਹੇ ਵੇਖ ਕੇ ਫਿਰ ਤੁਹਾਨੂੰ ਸੀਟ ਦੇਈ ਜਾਣੀ ਇਹਨਾਂ ਨੇ, ਟਿਕਟ ਲਈ ਜਾਣੀ ਆ। ਸਮਾਨ ਥੱਲੇ ਰੱਖ ਦੇਣਾ ਆਪਾਂ। ਅੱਛਾ,
Okay.
thank you.
ਲਓ ਜੀ, ਮਕਾਓ ਤੋਂ ਜਿਹੜੀ hongkong ਨੂੰ ਰੋਡ ਜਾਂਦੀ ਆ, ਉਹਦਾ ਟੋਲ ਬੈਰੀਅਰ ਆ ਗਿਆ। ਤੇ ਇਹ ਜਿਹੜਾ ਹੈਗਾ ਸਮੁੰਦਰ ਦੇ ਵਿੱਚ ਦੀ ਪੁਲ ਬਣਿਆ ਵਾ। ਤੇ ਹੁਣ ਆਪਾਂ ਸਿਰਫ ਬੱਸ ਤੇ ਤਾਂ ਹੀ ਮਕਾਓ ਤੋਂ hongkong ਦਾ ਸਫ਼ਰ ਕਰਨ ਲੱਗੇ ਆ ਵੀ ਸਮੁੰਦਰ ਦੇ ਵਿੱਚ ਇਸ ਬਣੇ ਪੁਲ ਦਾ ਨਜ਼ਾਰਾ ਲੈ ਸਕੀਏ ਤੇ ਤੁਹਾਨੂੰ ਦਿਖਾ ਸਕੀਏ। ਆਹ ਦੇਖ ਲਓ, ਪੂਰਾ ਵੱਡਾ ਸਮੁੰਦਰ ਆ, ਉਹ ਪਿੱਛੇ ਰਹਿ ਗਿਆ ਮਕਾਓ। ਇਹ ਚੱਲ ਪਿਆ ਪੁਲ। ਪੁਲ ਵੀ ਪੂਰਾ ਡਬਲ ਆ, ਇੱਕ ਪਾਸੇ ਦੀ ਆਉਣ ਵਾਲੇ, ਇੱਕ ਪਾਸੇ ਦੀ ਜਾਣ ਵਾਲੇ। ਕੁਛ ਨਹੀਂ ਦਿਖਦਾ, ਬਸ ਦੂਰ ਤੱਕ ਪਾਣੀ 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 ਤੇ ਪੁਲ ਦੇ ਉੱਤੇ ਬੱਸ ਜਾਂਦੀ ਆ। ਕੋਈ ਕੋਈ ਵਿੱਚ ਮਾੜਾ ਮੋਟਾ ਸ਼ਿਪ ਸ਼ੁਪ ਖੜਾ, ਦੂਰ ਦੂਰ ਕੋਈ ਆਈਲੈਂਡ ਦਿਖਦਾ, ਨਹੀਂ ਤਾਂ ਬਸ ਸਮੁੰਦਰ ਹੀ ਸਮੁੰਦਰ ਆ। ਦੂਰ ਸਮੁੰਦਰ ਦੇ ਵਿੱਚ ਜ਼ੂਮ ਕਰਕੇ ਤੁਹਾਨੂੰ ਦਿਖਾਇਆ, ਆਹ ਫੈਰੀ ਜਾਂਦੀ ਹੈ। ਕੱਲ੍ਹ ਆਪਾਂ hongkong ਤੋਂ ਜਦੋਂ ਮਕਾਓ ਨੂੰ ਆਏ ਆ ਤਾਂ ਇਹ ਜੀ ਫੈਰੀ ਤੇ ਆਏ ਸੀਗੇ। ਇਸ ਰੂਟ ਤੇ ਫੈਰੀਆਂ ਚੱਲਦੀਆਂ ਤੇ ਆਪਾਂ ਹੁਣ ਵਾਪਸੀ ਬੱਸ ਤੇ ਕਰ ਰਹੇ ਹਾਂ। ਫੈਰੀਆਂ ਇੱਦਾਂ ਜਾਂਦੀਆਂ, ਇੰਨੀ ਦੂਰ ਜਾ ਰਹੀ ਹੈ। ਇਹ ਜਿਹੜਾ ਤੁਸੀਂ ਪੁਲ ਦੇਖ ਰਹੇ ਆ ਨਾ ਸਮੁੰਦਰ ਤੇ ਬਣਿਆ, ਉਹ ਵਿੱਚ ਦੀ ਦੂਜੇ ਪਾਸੇ ਵੀ ਦਿਖਾਉਣਾ, ਉਹ ਵੀ ਦੇਖ ਰਿਹਾ ਵਾ, ਉਹ ਵੀ ਅੱਗੇ ਮਾੜਾ। ਇਹ ਮਤਲਬ ਪੁਲ ਦੀ ਲੰਬਾਈ ਹੈ ਜਿਹੜੀ 55 ਕਿਲੋਮੀਟਰ ਆ। 55 ਕਿਲੋਮੀਟਰ ਇਹ ਪੁਲ ਸਮੁੰਦਰ ਦੇ ਵਿੱਚ ਦੀ ਬਣਿਆ, ਚਾਰ ਛੋਟੇ ਛੋਟੇ ਆਈਲੈਂਡਾਂ ਨੂੰ ਜੋੜਦਾ ਆਪਸ ਵਿੱਚ ਇਹ। ਤੇ 120 ਸਾਲ ਦੀ ਬੁਨਿਆਦ ਆ ਇਹਦੀ।
ਤੇ 280 ਬਿਲੀਅਨ ਡਾਲਰ ਇਹਦੇ ਤੇ ਖਰਚਾ ਆਇਆ ਸੀਗਾ। 55 ਕਿਲੋਮੀਟਰ ਸਮੁੰਦਰ ਦੇ ਵਿੱਚ ਪੁਲ ਬਣਿਆ ਵਾ। ਤੇ ਆਪਣੇ ਇੱਕ ਬੰਬੇ 15 ਕੁ ਕਿਲੋਮੀਟਰ ਦਾ ਵਰਲੀ ਸੀ ਲਿੰਕ ਬਣਿਆ ਵਾ, ਜਿਹਨੂੰ ਕਿ ਆਪਣੇ ਮੁਲਕ ਦੀ ਬਹੁਤ ਵੱਡੀ ਪ੍ਰਾਪਤੀ ਆ। ਆਪਾਂ ਹੈਗੀ ਵੀ ਆ ਤੇ ਸਮਝਦੇ ਵੀ ਆ। ਪਰ ਤੁਸੀਂ ਇਹ ਦੇਖੋ ਵੀ ਆਪਾਂ ਕਿੱਥੇ ਕੁ ਸਟੈਂਡ ਕਰਦੇ ਆ। ਇਹ 55 ਕਿਲੋਮੀਟਰ ਪੂਰੇ ਸਮੁੰਦਰ ਦੇ ਵਿੱਚ ਬਣਿਆ ਹੋਇਆ ਪੁਲ 280 ਬਿਲੀਅਨ ਡਾਲਰ ਦੀ ਲਾਗਤ ਨਾਲ ਬਣਿਆ ਹੈਗਾ। ਆਪਾਂ ਬੱਸ ਦੇ ਪਿੱਛੇ ਆ ਗਏ ਵੀਡੀਓ ਬਣਾਉਣ ਲਈ, ਸੀਟਾਂ ਕਈ ਖਾਲੀ ਪਈਆਂ। ਆਹ ਦੇਖੋ ਜੀ, 6 ਲੇਨ ਬ੍ਰਿਜ ਆ ਇਹ, ਦੂਜੇ ਪਾਸੇ ਦੀ ਵੀ ਜਾਣ ਵਾਲੇ ਇੱਧਰ ਦੀ ਤੇ ਆਉਣ ਵਾਲੇ ਉੱਧਰ ਦੀ, 6 ਲਾਈਨਾਂ ਵਾ। ਕੋਈ ਛੋਟਾ ਮੋਟਾ ਬ੍ਰਿਜ ਨਹੀਂਗਾ, ਇਹ ਨਹੀਂਗਾ ਵੀ ਦੋ ਕੁ ਗੱਡੀਆਂ ਹੀ ਜਾਣ ਵਾਲਾ ਬਣਾਤਾ, ਪੂਰਾ ਖੁੱਲ੍ਹਾ ਡੁੱਲਾ ਬਣਾਇਆ। ਉਹ ਕਰਵ ਲੈ ਲਈ, ਹੁਣ ਇੱਧਰ ਨੂੰ ਮੁੜ ਰਿਹਾ, ਦੇਖੂਗਾ ਵੀਡੀਓ ਦੇ ਵਿੱਚ। ਉਹ ਕੇਬਲ ਕਾਰ ਵੀ ਜਾਂਦੀ ਆ ਉੱਪਰ, ਉਹ ਸ਼ਾਇਦ ਵਿਕਟੋਰੀਆ ਪੀਕ ਜਾਂਦੀ ਹੋਵੇ ਕੇਬਲ ਕਾਰ। ਉਹ ਮੈਨੂੰ ਦਿਖ ਰਹੀ ਆ, ਆ ਜਾ ਰਹੀ ਹੈ ਕੇਬਲ ਕਾਰ।